ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ USA ਦਾ ਪਾਰਸਲ ਰੈਡੀ ਕਰ ਰਹੀ ਸੀ, ਪੈਕਿੰਗ ਕਰ ਰਹੀ ਸੀ, ਸੋਚਿਆ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ ਐਂਡ ਗੱਲਬਾਤ ਕਰਦੇ ਹਾਂ, ਕਿਉਂਕਿ ਇੱਕ ਮੈਸੇਜ ਆਉਂਦੇ ਹੁੰਦੇ ਨੇ ਕਿ ਦੀ ਅਸੀਂ ਵੀ ਕੰਮ ਸਟਾਰਟ ਕਰਨਾ ਚਾਹੁੰਦੇ ਹਾਂ, ਅਸੀਂ ਵੀ ਘਰ ਬੈਠੇ ਕੰਮ ਕਰਨਾ ਚਾਹੁੰਦੇ ਹਾਂ, ਤੇ ਕਿਹੜੀਆਂ ਚੀਜ਼ ਨੌਲੇਜ ਹੋਣੀ ਚਾਹੀਦੀ ਸਾਨੂੰ ਜਾਂ ਫਿਰ ਕਿਸ ਤਰ੍ਹਾਂ ਅਸੀਂ ਕੰਮ ਨੂੰ ਸਟਾਰਟ ਕਰ ਸਕਦੇ ਹਾਂ। ਹਾਂਜੀ, ਕਿਉਂਕਿ ਕੰਮ ਸਟਾਰਟ ਕਰਨ ਵਾਸਤੇ ਆਪਾਂ ਨੂੰ ਕੰਮ ਦੇ ਬਾਰੇ ਜਾਣਕਾਰੀ ਜ਼ਰੂਰ ਹੋਣੀ ਚਾਹੀਦੀ ਐਂਡ ਦੂਸਰਾ ਸ਼ੌਂਕ ਹੋਣਾ ਚਾਹੀਦਾ। ਬਿਨਾਂ ਸ਼ੌਂਕ ਤੋਂ ਆਪਾਂ ਕੰਮ ਨਹੀਂ ਕਰ ਸਕਦੇ ਜੀ, ਕਿਉਂਕਿ ਜੇ ਆਪਣੇ ਸ਼ੌਂਕ ਹੋਊਗਾ ਤਾਂ ਆਪਾਂ ਕਈ ਟਾਈਮ ਲੰਬਾ ਟਾਈਮ ਵੀ ਕੰਮ ਕਰ ਸਕਦੇ ਹਾਂ ਅਤੇ ਥਕਾਵਟ ਨਹੀਂ ਹੁੰਦੀ। ਅਤੇ ਸ਼ੌਂਕ ਨਾਲ ਕੀਤਾ ਗਿਆ ਕੰਮ ਹਮੇਸ਼ਾ ਹੀ ਬਹੁਤ ਸੋਹਣਾ ਐਂਡ ਬਹੁਤ ਪਿਆਰਾ ਹੁੰਦਾ ਹੈ। ਤਾਂ ਤੁਸੀਂ ਕੰਮ ਸਟਾਰਟ ਕਰਨਾ ਹੋਵੇ ਤਾਂ ਤੁਹਾਨੂੰ ਕੰਮ ਦੇ ਬਾਰੇ ਨੌਲੇਜ ਜ਼ਰੂਰ ਹੋਣੀ ਚਾਹੀਦੀ। ਜੇਕਰ ਤੁਸੀਂ ਬੁਟੀਕ ਦਾ ਕੰਮ ਸਟਾਰਟ ਕਰ ਰਹੇ ਹੋ ਤਾਂ ਤੁਹਾਨੂੰ ਕੱਪੜੇ ਬਾਰੇ ਪਤਾ ਹੋਣਾ ਚਾਹੀਦਾ ਹੈ, ਕੱਪੜੇ ਦੇ ਉੱਪਰ ਕਿਸ ਤਰ੍ਹਾਂ ਦੇ ਡਿਜ਼ਾਇਨਸ ਬਣਨਗੇ, ਜਾਂ ਤੁਸੀਂ ਸਟਿਚਿੰਗ ਕਰਨਾ ਚਾਹੁੰਦੇ ਹੋ, ਸਟਿਚਿੰਗ ਬੁਟੀਕ ਸਟਾਰਟ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਸਟਿਚਿੰਗ ਆਉਣੀ ਚਾਹੀਦੀ ਹੈ। ਇਹ ਨਹੀਂ ਹੈ ਕਿ ਤੁਸੀਂ ਮਾਸਟਰਸ ਡਿਲਕਸ ਜਾਂ ਲੜਕੀਆਂ ਨੂੰ ਰੱਖਿਆ ਹੋਇਆ ਵਾ, ਕੋਈ ਸਲਵਾਰ ਬਣਾ ਰਹੀ ਹੈ, ਕੋਈ ਕਮੀਜ਼ ਬਣਾ ਰਹੀ ਹੈ, ਤੁਸੀਂ ਉਸ 'ਤੇ ਡਿਪੈਂਡ ਹੋ, ਠੀਕ ਹੈ। ਕੁਝ ਇੱਦਾਂ ਦੇ ਵੀ ਬੁਟੀਕਸ ਹੈਗੇ ਨੇ ਜਿਨ੍ਹਾਂ ਨੇ ਪੈਸਾ ਲਾ ਕੇ ਬੁਟੀਕ ਤਾਂ ਸਟਾਰਟ ਕਰ ਲਈ, ਬਟ ਉਹਨਾਂ ਨੂੰ ਆਪ ਜਿਹੜੇ ਓਨਰਸ ਨੇ ਉਹਨਾਂ ਨੂੰ ਕੁਛ ਵੀ ਉਹ ਬੁਟੀਕ ਬਾਰੇ ਨਹੀਂ ਪਤਾ, ਉਹ ਸਿਰਫ ਉਹਨਾਂ ਦੇ ਕਾਰੀਗਰ ਆਪਣੇ ਕਾਰੀਗਰਾਂ 'ਤੇ ਡਿਪੈਂਡ ਕਰਦੇ ਨੇ। ਬਟ ਇਹ ਜੇ ਇਸ ਤਰ੍ਹਾਂ ਦੀਆਂ ਬੁਟੀਕਸ ਨੇ ਉਹ ਜ਼ਿਆਦਾ ਟਾਈਮ ਨਹੀਂ ਚੱਲਦੀਆਂ, ਕਿਉਂਕਿ ਜੇ ਤੁਸੀਂ ਕਾਰੀਗਰਾਂ 'ਤੇ ਡਿਪੈਂਡ ਹੋ, ਕਾਰੀਗਰ ਦੀ ਮਰਜ਼ੀ ਹੈ ਉਹ ਕਿਸ ਤਰ੍ਹਾਂ ਦਾ ਡਿਜ਼ਾਇਨਸ ਵਿੱਚ ਡਾਲ ਰਹੇ ਨੇ, ਕਲਰ ਜਿਹੜੇ ਕਲਰ ਕੰਬੀਨੇਸ਼ਨ ਬਹੁਤ ਸਪੈਸ਼ਲ ਹੁੰਦਾ। ਤੁਹਾਨੂੰ ਕਲਰ ਕੰਬੀਨੇਸ਼ਨ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ, ਸਟਿਚਿੰਗ ਬਾਰੇ ਜਾਣਕਾਰੀ ਹੋਣੀ ਚਾਹੀਦੀ ਆ, ਕਿਉਂਕਿ ਕਾਰੀਗਰ ਸਿਰਫ ਉਹ ਚੀਜ਼ ਹਮੇਸ਼ਾ ਸੌਖੀ ਚੀਜ਼ ਨੂੰ ਹੀ ਉਹ ਪਹਿਲ ਦਿੰਦਾ ਹੈ। ਉਹਨੇ ਤੁਹਾਨੂੰ ਬਣਾ ਕੇ ਸੌਖੀ ਚੀਜ਼ ਬਣਾ ਕੇ ਰੱਖ ਦੇਣੀ ਹੈ ਜੀ, ਸੂਟ ਰੈਡੀ ਹੋ ਗਿਆ, ਤੁਸੀਂ ਕਸਟਮਰ ਨੂੰ ਦੇ ਰਹੇ, ਕਸਟਮਰ ਖੁਸ਼ ਨਹੀਂ ਹੋਇਆ ਤਾਂ ਦੂਸਰੀ ਵਾਰ ਉਹ ਤੁਹਾਡਾ ਕਸਟਮਰ ਤੁਹਾਡੇ ਕੋਲ ਨਹੀਂ ਆਏਗਾ। ਮੇਨ ਹੁੰਦਾ ਹੈ ਜੀ ਸ਼ੋਪ ਹੋਵੇ ਜਾਂ ਬੁਟੀਕ ਹੋਵੇ, ਜਿਹੜਾ ਕਸਟਮਰ ਇੱਕ ਵਾਰ ਸ਼ੋਪਿੰਗ ਕਰਕੇ ਦੂਸਰੀ ਵਾਰ ਤੁਹਾਡੇ ਕੋਲ ਆਉਂਦਾ ਹੈ ਤਾਂ ਤੁਹਾਡਾ ਕੰਮ ਉਸ ਟਾਈਮ 'ਤੇ ਸਫਲ ਹੁੰਦਾ ਹੈ ਜਦੋਂ ਉਹ ਕਸਟਮਰ ਤੁਹਾਡੇ ਕੋਲ ਦੁਬਾਰਾ ਆਉਂਦਾ ਹੈ। ਕਿਉਂਕਿ ਵੈਸੇ ਤਾਂ ਔਨਲਾਈਨ ਦੇ ਵਿੱਚ ਇਹ ਹੈਗਾ ਜੀ, ਕਦੇ ਵੀ ਕਸਟਮਰ ਔਨਲਾਈਨ ਜਿਹੜਾ ਸ਼ੋਪਿੰਗ ਕਰਦਾ, ਅੱਜ ਕੱਲ੍ਹ ਬੁਟੀਕ ਇੰਨੀਆਂ ਜ਼ਿਆਦੀਆਂ ਹੋ ਗਈਆਂ ਹੈ ਨਾ ਕਿ ਇੱਕ ਵਾਰ ਕਸਟਮਰ ਆਉਂਦਾ, ਦੂਸਰੀ ਵਾਰ ਉਹਦੇ 'ਤੇ ਕੋਈ ਉਮੀਦ ਨਹੀਂ ਕਿ ਤੁਹਾਡੇ ਕੋਲ ਆਊਗਾ ਜਾਂ ਨਹੀਂ ਆਊਗਾ, ਕਿਉਂਕਿ ਇੰਨੀਆਂ ਬੁਟੀਕਸ ਨੇ, ਉਹ ਦੂਸਰੀ ਵਾਰ ਹੋਰ ਜਗ੍ਹਾ 'ਤੇ ਟਰਾਈ ਕਰੂਗਾ ਨਾ, ਕਿਉਂਕਿ ਉਹ ਔਨਲਾਈਨ ਦੇ ਰਹੇ ਨੇ, ਉਹ ਵੀ ਉਹਨਾਂ ਦੇ ਡਿਜ਼ਾਇਨ ਦੇਖਣਗੇ, ਉਹਨਾਂ ਦੀ ਸਟਿਚਿੰਗ ਦੇਖਣਗੇ, ਉਹ ਜਗ੍ਹਾ ਹੋਰ ਜਗ੍ਹਾ ਤੋਂ ਟਰਾਈ ਜ਼ਰੂਰ ਕਰੂਗਾ, ਕਿਉਂਕਿ ਉਸਨੇ ਪੇਮੈਂਟ ਕਰਨੀ ਹੈਗੀ ਆ। ਬਾਕੀ ਜੇ ਤੁਹਾਡਾ ਕੰਮ ਵਧੀਆ ਹੋਊਗਾ, ਸਟਿਚਿੰਗ ਜ਼ਿਆਦਾ ਵਧੀਆ ਹੋਊਗੀ ਐਂਡ ਤੁਹਾਡਾ ਗੱਲਬਾਤ ਕਰਨ ਦਾ ਤਰੀਕਾ ਅੱਛਾ ਹੋਊਗਾ ਤਾਂ ਤੁਹਾਡਾ ਕਸਟਮਰ ਤੁਹਾਡਾ ਹੀ ਰਹੂਗਾ। ਕਿਉਂਕਿ ਇੱਦਾਂ ਦੇ ਵੀ ਨਹੀਂ ਹੈਗੇ ਵੀ ਹਰ ਜਗ੍ਹਾ 'ਤੇ ਟਰਾਈ ਕਰਨ, ਕੁਝ ਕਸਟਮਰ ਇੰਨੇ ਵਧੀਆ ਹੁੰਦੇ ਨੇ ਕਿ ਉਹ ਇੱਕ ਜਗ੍ਹਾ ਤੋਂ ਕੱਪੜਾ ਲੈ ਕੇ ਉਹਨਾਂ ਦਾ ਟਰਸਟ ਬਣ ਜਾਂਦਾ ਹੈ, ਸਿਰਫ ਉੱਥੋਂ ਹੀ ਆਪਣੇ ਸੂਟਸ ਜਿਹੜੇ ਉਹ ਰੈਡੀ ਕਰਵਾਉਂਦੇ ਨੇ। ਤਾਂ ਇਹ ਜਿਹੜਾ ਟਰਸਟ ਬਣਾਉਣਾ ਹੁੰਦਾ ਇਹ ਤੁਹਾਡੇ ਹੱਥ ਵਿੱਚ ਹੁੰਦਾ ਹੈ, ਤੁਹਾਡਾ ਇਹ ਬੋਲਣ ਦਾ ਤਰੀਕਾ ਜਾਂ ਫਿਰ ਤੁਹਾਡਾ ਕੰਮ ਕਰਨ ਦਾ ਤਰੀਕਾ ਹੋਊਗਾ ਜਿਹੜਾ ਤੁਹਾਡਾ ਕਸਟਮਰ ਬਣਿਆ ਰਹੇ। ਜਿਹੜਾ ਦੂਜੀ ਵਾਰ ਕਸਟਮਰ ਆਊਗਾ, ਰੈਗੂਲਰ ਤੁਹਾਡੇ ਕੋਲ ਆਊਗਾ, ਉਦੋਂ ਤੁਹਾਡੀ ਬੁਟੀਕ ਦਾ ਕੰਮ ਜਿਹੜਾ ਉਹ ਤੁਹਾਡਾ ਸਫਲ ਹੋ ਜਾਊਗਾ।
ਠੀਕ ਹੈ, ਇਹਦੇ ਵਾਸਤੇ ਤੁਹਾਨੂੰ ਨੌਲੇਜ ਹੋਣੀ ਜਿਹੜੀ ਉਹ ਬਹੁਤ ਜ਼ਰੂਰੀ। ਤੁਹਾਨੂੰ ਸਟਿਚਿੰਗ ਆਉਣੀ ਚਾਹੀਦੀ ਆ, ਡਿਜ਼ਾਈਨ ਕੰਬੀਨੇਸ਼ਨਸ ਕਰਨੇ ਆਉਣੇ ਚਾਹੀਦੇ ਨੇ, ਡਿਜ਼ਾਈਨਾਂ ਨੂੰ, ਲੈਸਸ ਨੂੰ ਕਿਸ ਤਰ੍ਹਾਂ ਡਿਜ਼ਾਈਨ ਕਰਨਾ ਉਹ ਆਉਣੇ ਚਾਹੀਦੇ ਨੇ। ਤੁਹਾਡੇ ਨਾਪ, ਤੁਹਾਡੀ ਡਿਜ਼ਾਈਨਿੰਗ ਸਭ ਕਲੀਅਰ ਹੋਣੀ ਚਾਹੀਦੀ ਆ। ਬਾਕੀ ਤੁਸੀਂ ਕੰਮ ਤਾਂ ਜਿਹੜਾ ਤੁਸੀਂ ਕਾਰੀਗਰਾਂ ਤੋਂ ਜਾਂ ਮਾਸਟਰਸ ਤੋਂ ਵੀ ਕਰਵਾ ਸਕਦੇ ਹੋ। ਹਾਂਜੀ, ਇਹ ਤਾਂ ਹੋ ਗਿਆ ਸਟਿਚਿੰਗ ਵਾਲੀ ਬੁਟੀਕ। ਜੇ ਤੁਸੀਂ ਫੈਬਰਿਕ ਸੇਲ ਕਰਨਾ ਚਾਹੁੰਦੇ ਹੋ, ਜਿਵੇਂ ਕਿ ਅੱਜ ਕੱਲ੍ਹ ਕਾਫੀ ਜ਼ਿਆਦਾ ਪੰਜਾਬੀ ਸੂਟ ਜਿਹੜੇ ਨੇ ਸੇਲ ਹੁੰਦੇ ਨੇ, ਜਿੱਦਾਂ ਵਿੱਚ ਤੁਸੀਂ ਹੈਂਡ ਐਮਬਰਾਇਡਰੀ, ਮਸ਼ੀਨ ਐਮਬਰਾਇਡਰੀ ਜਾਂ ਫਿਰ ਤੁਸੀਂ ਕਿਸੇ ਵੀ ਤਰ੍ਹਾਂ ਦੇ ਪ੍ਰਿੰਟਡ ਸੂਟਾਂ ਨੂੰ ਦੀ ਸੇਲਿੰਗ ਕਰਨਾ ਚਾਹੁੰਦੇ ਹੋ, ਤੁਸੀਂ ਆਪਣਾ ਡਿਜ਼ਾਈਨ ਰੈਡੀ ਕੀਤਾ ਹੋਇਆ ਤਾਂ ਤੁਸੀਂ ਆਪਣਾ ਡਿਜ਼ਾਈਨ ਜਿਹੜਾ ਉਹ ਸਭ ਤੋਂ ਪਹਿਲਾਂ ਆਪਣੀ ਬੁਟੀਕ ਦੇ ਵਿੱਚ ਡਿਸਪਲੇ ਕਰੋਗੇ, ਜਾਂ ਤਾਂ ਜੋ ਤੁਹਾਨੂੰ ਆਪਣਾ ਡਿਜ਼ਾਈਨ ਸਮਝਾਉਣ ਦੇ ਵਿੱਚ ਜ਼ਿਆਦਾ ਪ੍ਰੋਬਲਮ ਨਾ ਆਵੇ, ਤਾਂ ਤੁਸੀਂ ਆਪਣਾ ਡਿਜ਼ਾਈਨ ਜਿਹੜਾ ਉਹ ਈਜ਼ੀਲੀ ਬਣਾ ਸਕਦੇ ਹੋ। ਤੁਹਾਡੇ ਕੋਲ ਕਾਰੀਗਰ ਨਹੀਂ ਹੈਗੇ ਤਾਂ ਤੁਸੀਂ ਕਾਰੀਗਰ ਜਿਹੜੇ ਉਹ ਹਾਇਰ ਕਰ ਸਕਦੇ ਹੋ। ਕਾਫੀ ਜਗ੍ਹਾ 'ਤੇ ਕੰਮ ਵੱਡੇ ਸ਼ਹਿਰਾਂ ਦੇ ਵਿੱਚ ਬਹੁਤ ਜ਼ਿਆਦਾ ਕੰਮ ਕਰਦੇ ਨੇ ਕਾਰੀਗਰ, ਤੁਸੀਂ ਉਹਨਾਂ ਤੋਂ ਕੰਮ ਕਰਵਾ ਸਕਦੇ ਹੋ, ਕਿਉਂਕਿ ਜੇਕਰ ਤੁਸੀਂ ਸਿੱਧਾ ਕਾਰੀਗਰ ਦੇ ਉੱਪਰ ਜ਼ਿਆਦਾ ਜ਼ਿਆਦਾ ਸੂਟ ਰੈਡੀ ਕਰਵਾਉਂਦੇ ਹੋ ਤਾਂ ਉਹਨਾਂ ਦਾ ਪ੍ਰਾਈਸ ਜਿਹੜਾ ਉਹ ਘੱਟ ਹੋ ਜਾਂਦਾ ਹੈ। ਤਾਂ ਤੁਸੀਂ ਘੱਟ ਰੇਟ 'ਤੇ ਉੱਥੋਂ ਸੂਟ ਜਿਹੜੇ ਤਿਆਰ ਕਰਵਾ ਸਕਦੇ ਹੋ। ਡਿਜ਼ਾਈਨ ਚਾਹੇ ਤੁਸੀਂ ਕੋਈ ਵੀ ਉਹਨਾਂ ਤੋਂ ਬਣਵਾ ਸਕਦੇ ਹੋ, ਕਿਉਂਕਿ ਕਾਰੀਗਰ ਦਾ ਕੰਮ ਉਹਨੇ, ਤੁਸੀਂ ਕਿਸੇ ਵੀ ਤਰ੍ਹਾਂ ਦਾ ਆਪਣਾ ਡਿਜ਼ਾਈਨ ਉਹਨਾਂ ਤੋਂ ਤਿਆਰ ਕਰਵਾ ਸਕਦੇ ਹੋ। ਮਸ਼ੀਨ ਵਰਕ ਦੇ ਕਾਰੀਗਰ ਅਲੱਗ ਹੁੰਦੇ ਨੇ, ਉਹਨਾਂ ਤੋਂ ਤੁਸੀਂ ਆਪਣੇ ਡਿਜ਼ਾਈਨ ਤਿਆਰ ਤਿਆਰ ਕਰਵਾ ਕੇ ਆਪਣੀ ਬੁਟੀਕ ਦੇ ਵਿੱਚ ਤੁਸੀਂ ਡਿਸਪਲੇ ਕਰ ਸਕਦੇ ਹੋ। ਐਂਡ ਦੁਪੱਟਿਆਂ ਦਾ ਕੰਬੀਨੇਸ਼ਨਸ, ਕਲਰ ਕਰਨੇ, ਡਾਈ, ਲੈਸਸ ਜਿਹੜੀਆਂ ਉਹ ਤੁਹਾਨੂੰ ਆਉਣੀਆਂ ਚਾਹੀਦੀਆਂ ਨੇ। ਤੁਸੀਂ ਉਹਨਾਂ ਨੂੰ ਧਿਆਨ ਵਿੱਚ ਰੱਖ ਕੇ ਉਹਨਾਂ ਦੇ ਅਕੋਰਡਿੰਗ ਲੈਸਸ ਲਾ ਸਕਦੇ ਹੋ। ਫਿਰ ਵੀ ਜੇਕਰ ਤੁਸੀਂ ਜਦੋਂ ਤੁਸੀਂ ਕਸਟਮਰ ਨਾਲ ਗੱਲਬਾਤ ਕਰਦੇ ਹੋ, ਚਾਹੇ ਤੁਸੀਂ ਔਨਲਾਈਨ ਫੋਨ 'ਤੇ ਗੱਲਬਾਤ ਕਰਦੇ ਹੋ ਜਾਂ ਫਿਰ ਤੁਸੀਂ ਆਫਲਾਈਨ ਕਰਦੇ ਹੋ, ਤਾਂ ਤੁਹਾਨੂੰ ਇੰਨਾ ਕੁ ਐਕਸਪੀਰੀਅੰਸ ਹੋਣਾ ਚਾਹੀਦਾ ਹੈ ਕਿ ਤੁਸੀਂ ਕਿਸੇ ਕਸਟਮਰ ਦੀ ਗੱਲਬਾਤ ਤੋਂ ਜਾਂ ਉਹਦੇ ਬਜਟ ਦਾ ਆਈਡੀਆਸ ਲਗਾ ਸਕਦੇ ਹੋ। ਤੁਸੀਂ ਉਹਦੀ ਚੁਆਇਸ ਜਿਹੜੀ ਆ ਆਪਣੇ ਮਾਇੰਡ ਦੇ ਵਿੱਚ ਤੁਹਾਨੂੰ ਇਸ ਚੀਜ਼ ਦਾ ਪਤਾ ਹੋਣਾ ਚਾਹੀਦਾ ਕਿ ਉਹਦੀ ਚੁਆਇਸ ਕੀ ਹੈਗੀ ਆ। ਤੁਸੀਂ ਉਹਦੇ ਚੁਆਇਸ ਦੇ ਅਕੋਰਡਿੰਗ ਸੂਟ ਜਿਹੜਾ ਉਹ ਰੈਡੀ ਕਰ ਸਕਦੇ ਹੋ। ਜੇਕਰ ਤੁਸੀਂ ਉਹਦੀਆਂ ਗੱਲਾਂ ਬਾਤਾਂ ਤੋਂ ਇੰਨਾ ਕੁ ਆਈਡੀਆਜ਼ ਲਾ ਸਕਦੇ ਹੋ ਕਿ ਅਸੀਂ ਇਹਨਾਂ ਦੇ ਅਕੋਰਡਿੰਗ ਸੂਟ ਤਿਆਰ ਕਰ ਸਕਦੇ ਹਾਂ, ਇਹਨਾਂ ਨੂੰ ਕਿਸ ਤਰ੍ਹਾਂ ਦਾ ਫੈਬਰਿਕ ਚਾਹੀਦਾ, ਕਿੰਨੇ ਕੁ ਬਜਟ ਦੇ ਵਿੱਚ ਚਾਹੀਦਾ। ਹਾਂਜੀ, ਮੇਨ ਪੁਆਇੰਟ ਇਹੀ ਹੈ ਕਿ ਤੁਹਾਨੂੰ ਆਪਣੇ ਤੁਹਾਡੇ ਕਸਟਮਰ ਦੇ ਨਾਲ ਗੱਲਬਾਤ ਕਰਕੇ ਇਸ ਚੀਜ਼ ਦਾ ਪਤਾ ਲੱਗ ਜਾਣਾ ਚਾਹੀਦਾ ਹੈ ਕਿ ਤੁਹਾਡੇ ਕਸਟਮਰ ਨੂੰ ਕਿੰਨੇ ਬਜਟ ਦੇ ਵਿੱਚ ਕਿਸ ਤਰ੍ਹਾਂ ਦੀ ਚੀਜ਼ ਚਾਹੀਦੀ, ਕਿਉਂਕਿ ਕਾਫੀ ਜ਼ਿਆਦਾ ਬੁਟੀਕਸ 'ਤੇ ਦੇਖਿਆ ਹੁੰਦਾ ਹੈ ਕਿ ਜਿਸ ਤਰ੍ਹਾਂ ਉਹ ਗੱਲਬਾਤ ਕਰਦੇ ਨੇ ਕਿ ਉਹਨਾਂ ਦੀ ਚੁਆਇਸ ਜਿਹੜੀ ਪਤਾ ਨਹੀਂ ਚੱਲਦੀ, ਬਟ ਉਹਨੂੰ ਆਊਟ ਜਿਹੀਆਂ ਲੈਸਾਂ ਲਾ ਦਿੱਤੀਆਂ ਜਾਂਦੀਆਂ ਨੇ, ਵਰਕ ਆਊਟ ਜਿਹਾ ਕਰ ਦਿੱਤਾ, ਕਲਰ ਕੰਬੀਨੇਸ਼ਨ ਬਹੁਤ ਗਲਤ ਕਰ ਦਿੱਤੇ ਜਾਂਦੇ ਨੇ, ਅਤੇ ਫਿਰ ਉਹ ਜਿਹੜੇ ਸੂਟਸ ਜਿਹੜੇ ਹੁੰਦੇ ਨੇ ਉਹ ਕਸਟਮਰ ਨੂੰ ਪਸੰਦ ਨਹੀਂ ਆਉਂਦੇ, ਚਾਹੇ ਉਹਦੇ ਬਜਟ ਵਿੱਚ ਹੋਣ ਜਾਂ ਨਾ ਹੋਣ। ਬਟ ਜਿਹੜੇ ਕਲਰ ਕੰਬੀਨੇਸ਼ਨ ਐਂਡ ਡਿਜ਼ਾਇਨ ਜਿਹੜੇ ਉਹ ਸਪੈਸ਼ਲ ਹੋਣੇ ਚਾਹੀਦੇ ਉਹਦੀ ਚੁਆਇਸ ਦੇ ਅਕੋਰਡਿੰਗ। ਜਦੋਂ ਆਪਾਂ ਗੱਲਬਾਤ ਕਰਦੇ ਹਾਂ ਫਿਰ ਹੀ ਆਪਾਂ ਨੂੰ ਉਹਨਾਂ ਦੇ ਚੁਆਇਸ ਜਿਹੜੀ ਉਹ ਪਤਾ ਲੱਗਣੀ ਚਾਹੀਦੀ ਆ। ਇੰਨਾ ਕੁ ਟਾਈਮ ਆਪਣੇ ਕੋਲ ਹੋਣਾ ਚਾਹੀਦਾ ਕਿ ਆਪਾਂ ਪ੍ਰੋਪਰ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਦੀ ਚੁਆਇਸ ਜਿਹੜੀ ਉਹ।
ਬਾਕੀ ਤੁਸੀਂ ਆਪਣੇ ਬਣੇ ਹੋਏ ਡਿਜ਼ਾਈਨ ਜਿਹੜੇ ਡਿਸਪਲੇ ਕੀਤੇ ਹੋਣਗੇ, ਉਹਨਾਂ ਦੀ ਚੋਇਸ ਦੇ ਅਕੋਰਡਿੰਗ ਜੇ ਕਸਟਮਰ ਦਾ ਆਪਣਾ ਡਿਜ਼ਾਈਨ ਚੁਣਦਾ ਤਾਂ ਤੁਹਾਨੂੰ ਇਹਦੇ ਵਾਸਤੇ ਬਹੁਤ ਈਜ਼ੀ ਹੋ ਜਾਂਦਾ, ਤੁਸੀਂ ਸੇਮ ਉੱਦਾਂ ਦਾ ਬਣਾ ਕੇ ਉਹਨਾਂ ਨੂੰ ਦੇ ਸਕਦੇ ਹੋ। ਠੀਕ ਹੈ ਜੀ, ਉਮੀਦ ਕਰਦੇ ਹਾਂ ਤੁਹਾਨੂੰ ਸਾਰਾ ਬੁਟੀਕ ਬਾਰੇ ਪੂਰੀ ਨੌਲੇਜ ਹੋ ਗਈ ਹੋਊਗੀ। ਫਿਰ ਕਿਸੇ ਦਿਨ ਵੀਡੀਓ ਲੈ ਕੇ ਆਵਾਂਗੇ। Video like and channel subscribe ਜ਼ਰੂਰ ਕਰਨਾ।